ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਭੋਮਾ ਰਾਮ ਫੇਸਬੁੱਕ ਪੇਜ ਤੇ Shonki Pb ਤੀਹ ਫੇਸਬੁੱਕ ਪੇਜ। ਦੋਸਤੋ, ਅਸੀਂ ਅੱਜ ਖੜੇ ਹਾਂ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਸੂਰਿਆ ਰੋਡ ਤੇ ਬਾਈ ਦਾ ਕੰਮ ਆ ਆਂਡਿਆਂ ਦਾ ਤੇ ਚਿਕਨ ਦਾ ਕੰਮ ਆ, ਬਾਕੀ ਪੈਂਚਰਾਂ ਦਾ ਕੰਮ। ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਕੰਮ ਬਾਈ ਦਾ ਵੇਖਿਆ ਬਹੁਤ ਸਾਫ਼ ਸਫਾਈ ਵਾਲਾ ਤੇ ਗੱਲਬਾਤ ਵੀ ਬਾਈ ਨਾਲ ਕਰਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ।
ਤੇ ਕਿੱਥੇ ਆਪਾਂ ਖੜੇ ਆ, ਕੀ ਲੋਕੇਸ਼ਨ ਆਪਣੀ?
ਆਪਣੇ ਸੂਰੇ ਅੱਡਾ ਜੀ, ਪਿੰਡ ਹਰੀਕੇ ਕਲਾਂ।
ਠੀਕ ਆ।
ਉੱਥੇ ਜੀ ਦੁਕਾਨ।
ਸੂਰੇ ਵਾਲਾ ਰੋਡ ਤੇ ਦਾਣਾ ਮੰਡੀ ਦੇ ਕੋਲ, ਵਾਟਰ ਵਰਕਸ ਦੇ ਕੋਲ।
ਹੂੰ ਜੀ।
ਠੀਕ ਆ, ਕੀ ਕੀ ਕੰਮ ਆ ਆਪਣੇ ਕੋਲੇ ਬਾਈ?
ਆਪਣੇ ਕੋਲ ਮਿਰਚਾਂ, ਟਿੱਕੀ ਆਂਡੇ ਦੀ।
ਠੀਕ ਆ ਜੀ।
ਉਬਲੇ ਆਂਡੇ, ਚਿਕਨ, ਐਗ ਰੋਲ, ਬਰਗਰ ਆਂਡੇ ਵਾਲੇ।
ਵਾਹ ਜੀ ਵਾਹ, ਕੀ ਬਾਤ। ਬਾਈ ਤੋਂ ਅਸੀਂ ਖਾ ਕੇ ਵੇਖਿਆ ਸਾਰਾ ਸਮਾਨ ਬਹੁਤ ਵਧੀਆ ਬਣਾਉਂਦਾ ਬਾਈ। ਤੇ ਬਾਈ ਨੰਬਰ ਦੱਸੀ ਆਪਣਾ।
ਮੇਰਾ ਨੰਬਰ ਤਿਹੱਤਰ ਚਾਰ ਸੌ ਨੌਂ ਜ਼ੀਰੋ ਸੰਤਾਲੀ ਪੈਂਤੀ ਸੰਤਾਲੀ ਪੈਂਤੀ
ਤਿਹੱਤਰ ਚਾਰ ਸੌ ਨੌਂ ਜ਼ੀਰੋ ਸੰਤਾਲੀ ਪੈਂਤੀ। ਠੀਕ ਆ ਬਾਈ ਜੀ। ਤੇ ਆਪਣਾ ਹਵਾ ਦਾ ਵੀ ਕੰਮ ਆ, ਪੈਂਚਰਾਂ ਦਾ ਵੀ ਕੰਮ ਆ।
ਹਾਂਜੀ ਜੀ।
ਲਓ ਵੀ, ਬਹੁਤ ਵਧੀਆ ਬਾਈ ਦਾ ਕੰਮ ਆ ਤੇ ਆ ਗਾਹਕ ਤੇ ਗਾਹਕ ਬਾਈ ਕੋਲੇ ਤੁਰੇ ਆਉਂਦੇ ਆ। ਬਾਈ ਜੀ, ਚੰਗਾ ਮਾਲ ਵਧੀਆ ਬਣਾਉਂਦਾ ਇਹ, ਓਕੇ ਆ ਜਮਾਂ। ਕੀ ਨਾਂ ਆਪਣਾ? ਠੀਕ ਆ, ਆਹੀ ਪਿੰਡ ਆ। ਲਓ ਜੀ, ਬਾਈ ਕੋਲੇ ਗਾਹਕ ਬਹੁਤ ਆ ਤੇ ਕੰਮ ਬਹੁਤ ਵਧੀਆ ਬਾਈ ਦਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਥੇ ਆ ਕੇ ਕਿਰਾਂ ਹਰ ਇੱਕ ਚੀਜ਼ ਜਿਹੜੀ ਬਾਈ ਨੇ ਦੱਸੀ ਹੈ, ਖਾ ਕੇ ਵੇਖਿਓ, ਟੈਸਟ ਕਰਿਓ ਤੇ ਤੁਹਾਨੂੰ ਲਾਜਵਾਬ ਸਵਾਦ ਮਿਲੂਗਾ। ਬਹੁਤ ਬਹੁਤ ਧੰਨਵਾਦ ਜੀ।